ਮੇਲਾ ਵੇਖਣ ਗਏ ਨੌਜਵਾਨ ਦੀ ਘਰ ਲਾਸ਼ ਪਰਤੀ ਹੈ। ਮਾਮਲਾ Amritsar ਦਾ ਹੈ। ਇੱਥੋਂ ਦੇ ਆਕਾਸ਼ਦੀਪ ਨਾਮ ਦਾ ਨੌਜਵਾਨ ਅੱਠ ਮਾਰਚ ਨੂੰ ਮੇਲਾ ਵੇਖਣ ਗਿਆ ਸੀ। ਪਰਿਵਾਰ ਨੇ ਤੇਈ ਸਾਲਾ ਨੌਜਵਾਨ ਪੁੱਤ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ। ਇਸੇ ਦੌਰਾਨ ਪੁਲਿਸ ਨੂੰ ਇੱਕ ਲਾਸ਼ ਮਿਲੀ, ਜਿਸ ਦੀ ਪਹਿਚਾਣ ਪਰਿਵਾਰ ਨੇ ਆਕਾਸ਼ਦੀਪ ਵਜੋਂ ਕੀਤੀ।
ਮੇਰਾ ਨਾਂ ਹੈਗਾ ਕੁਲਦੀਪ ਸਿੰਘ, ਮੇਰਾ ਭਤੀਜਾ ਸੀ ਆਕਾਸ਼ਦੀਪ। ਅੱਠ ਤਰੀਕ ਨੂੰ ਮੇਲਾ ਵੇਖਣ ਗਿਆ ਇੱਥੋਂ, ਠੀਕ ਹੈ, ਸੱਤ ਵਜੇ। ਉਸ ਤੋਂ ਬਾਅਦ ਨਹੀਂ ਘਰੇ ਆਇਆ ਵੀ, ਉਸ ਤੋਂ ਬਾਅਦ ਨਹੀਂ ਘਰੇ ਆਇਆ। ਤੇ ਅਸੀਂ ਐਤਵਾਰ ਗਏ ਰਿਪੋਰਟ ਲਿਖਾਉਣ, ਗਿਆਰਾਂ ਬਾਰਾਂ ਵਜੇ ਰਿਪੋਰਟ ਲਿਖਾਈ ਆ ਰਣਜੀਤ ਸਿੰਘ ਐਸਆਈ ਨੂੰ, ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਤੇ ਕੋਈ ਕਾਰਵਾਈ ਨਹੀਂ ਕੀਤੀ।
ਕਿਹੜੇ ਥਾਣੇ ਤੇ ਕੰਪਲੇਂਟ ਲਿਖਾਈ ਹੈ ਜੀ?
ਮੋਹਕਮਪੁਰਾ ਥਾਣਾ।
ਤੇ ਕਿੰਨੀ ਉਮਰ ਸੀ ਮੁੰਡੇ ਦੀ ਤੇ ਕਿਹਨਾਂ ਦੇ ਨਾਲ ਗਿਆ ਸੀ?
ਮੁੰਡੇ ਦੀ ਤੇਈ ਚੌਵੀ ਸਾਲ ਉਮਰ ਹੈਗੀ ਸੀ।
ਕਿਹਨਾਂ ਦੇ ਨਾਲ ਗਿਆ? ਕਿਸੇ ਦੇ ਬੰਦੇ ਤੇ ਸ਼ੱਕ ਹੋਵੇ ਤੁਹਾਨੂੰ?
ਇਹ ਆਪਣੇ ਸੱਜਣਾ ਨਾਲ ਗਿਆ ਸੀ, ਇੱਕ ਮੁੰਡਾ ਉਹਦਾ ਸੱਜਣ ਹੀ, ਉਹਨੂੰ ਚੁਕਾਤਾ ਵਾ, ਬਾਕੀ ਆਪੇ ਲੱਭ ਲੈਣਗੇ ਉਹਨੂੰ।
ਕੀ ਲੱਗਦਾ ਕੀ ਹੈ ਤੁਹਾਨੂੰ ਕਿ ਕੀ ਹੋ ਸਕਦਾ ਇਹਦੇ ਨਾਲ?
ਉਹ ਕਤਲ ਹੋਇਆ ਵਾ।
ਮਤਲਬ ਕਿ
ਕੋਈ ਦੁਸ਼ਮਣੀ, ਕੋਈ ਪੁਰਾਣੀ ਕੋਈ ਰੰਜਿਸ਼ ਨਾਲ?
ਦੁਸ਼ਮਣੀ ਹੁਣ ਸਾਰੇ ਲੱਗ ਤੱਕ ਤੇ ਸਾਰੇ ਬੰਨੇ ਆਪਣੀ ਲੱਗਦੀ ਹੈ, ਸਿੱਧੀ ਗੱਲ ਜੇ, ਠੀਕ ਹੈ। ਕਿਸੇ ਨੂੰ ਪਤਾ ਨਹੀਂ ਹੁਣ ਕੀ ਕੀਤਾ ਕਿਸੇ ਨੇ ਕੀ ਕੀਤਾ ਨਹੀਂ।
ਕੀ ਮੰਗ ਕੀ ਕਰਦੇ ਹੋਗੇ?
ਮੰਗ ਆ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਕੋਈ ਸੀਸੀਟੀਵੀ ਫੁਟੇਜ ਕੋਈ ਇਦਾਂ ਦੀ ਕੋਈ
ਕੁਛ ਨਹੀਂ ਉਹਨਾਂ ਨੇ ਕੱਢ ਕੇ ਦਿਖਾਇਆ ਸਾਨੂੰ ਅਜੇ। ਅਸੀਂ ਐਸ ਐਚ ਓ ਨੂੰ ਮਿਲੇ ਵੀ ਕੈਮਰੇ ਚੈੱਕ ਕਰੋ, ਉਹ ਕਹਿੰਦਾ ਛੱਤੀ ਕੈਮਰੇ ਲੱਗੇ, ਅਸੀਂ ਕਿੱਦਾਂ ਚੈੱਕ ਕਰ ਲਈਏ।
ਇਹ ਬੋਡੀ ਮਿਲੀ ਕਿੱਥੋਂ ਹੈ ਜੀ?
ਬੋਡੀ ਮੂਦਲਾਂ ਤੋਂ ਮਿਲੀ ਜੇ
ਤੁਹਾਨੂੰ ਜਾਣਕਾਰੀ ਕਿੱਦਾਂ ਮਿਲੀ ਹੈ ਜੀ ਬੋਡੀ ਦੀ?
ਸਾਨੂੰ। ਅਖਬਾਰ ਤੇ ਜਾਣਕਾਰੀ ਮਿਲੀ, ਅਸੀਂ ਉੱਥੋਂ ਨਾਲ ਹੀ ਸਿਵਲ ਹਸਪੀਟਲ ਗਿਆ ਮੈਂ ਸਵੇਰੇ ਸਵੇਰੇ ਅੱਠ ਵਜੇ।
ਤੇ ਉਹ ਜਿਹੜੇ ਬ- ਉਹ ਬੰਦੇ ਦਾ ਪਤਾ ਲੱਗਿਆ ਕਿਸੇ ਦਾ ਵੀ ਕੁਛ?
ਨਹੀਂ, ਅਜੇ ਤੱਕ ਕੁਛ ਨਹੀਂ ਪਤਾ ਲੱਗਾ।
ਮੈਂ ਦੱਸਿਆ ਯਾਰ ਇਹ ਪੁਲਿਸ ਵੱਲੋਂ ਇੱਕ ਬੰਦਾ।
ਪੁਲਿਸ ਪੁਲਿਸ ਕੁਛ ਵੀ ਨਹੀਂ ਕਰ ਰਹੀ ਅਜੇ ਤੱਕ, ਅਜੇ ਤੱਕ ਨਹੀਂ ਕੁਛ ਕਰਨ ਦੀ।
ਤੇ ਤੁਸੀਂ ਮੰਗ ਕੀ ਕਰਦੇ ਜੀ?
ਮੰਗ ਸਾਨੂੰ ਇਨਸਾਫ ਚਾਹੀਦਾ ਹੈ, ਪਤਾ ਲੱਗੇ ਸਾਡੇ ਮੁੰਡੇ ਨਾਲ ਕੀ ਹੋਇਆ।
ਨਾਮ ਆਕਾਸ਼ਦੀਪ ਸਿੰਘ ਆ। ਤੇ ਅਸੀਂ ਕੰਪਲੇਂਟ ਕੀਤੀ ਆ ਤੇ ਪੁਲਿਸ ਵਾਲਿਆਂ ਨੂੰ ਵੀ ਸਾਰੇ ਕੈਮਰੇ ਚੈੱਕ ਕਰੋ, ਸ਼ੁੱਕਰਵਾਰ ਦਾ ਮੁੰਡਾ ਗਾਇਬ ਹੋਇਆ। ਤੇ ਪੁਲਿਸ ਵਾਲੇ ਅੱਗੋਂ ਐਸਐਚਓ ਕਹਿੰਦਾ ਅਸੀਂ ਵਿਹਲੇ ਥੋੜ੍ਹੀ ਆ ਕੈਮਰੇ ਚੈੱਕ ਕਰਾਂਗੇ, ਅਸੀਂ ਇੰਨੇ ਕੈਮਰੇ ਕਿੱਦਾਂ ਅਸੀਂ ਚੈੱਕ ਕਰ ਲਈਏ।
ਤੇ ਕਿਹੜੇ ਪੁਲਿਸ ਅਫਸਰ ਵੱਲੋਂ ਕਿਹਾ ਗਿਆ ਤੇ ਕਿਹੜਾ ਥਾਣਾ ਸੀ ਜੀ?
ਇਹ ਜਿਹੜਾ ਮੋਹਕਮਪੁਰੇ ਥਾਣਾ ਹੈ।
ਇਹਦੇ ਕਿੰਨੇ ਸਾਲ ਉਮਰ, ਬੱਚੇ ਦੀ ਉਮਰ ਕਿੰਨੀ?
ਬੱਚੇ ਦੀ ਤੇਈ ਸਾਲ ਉਮਰ ਆ।
ਗਿਆ ਕਿੱਥੇ ਸੀ ਤੇ ਕਿੰਨਾਂ ਦੇ ਨਾਲ ਗਿਆ ਸੀ?
ਬੱਚਾ ਤੇ ਮੇਲਾ ਵੇਖਣ ਹੀ ਗਿਆ ਸ਼ੁੱਕਰਵਾਰ, ਇਹ ਦੱਸ ਕੇ ਥੋੜ੍ਹੀ ਗਿਆ ਅੱਗੋਂ ਕਿੱਧਰ ਨੂੰ ਗਿਆ ਕਿੱਧਰ ਨੂੰ ਕੀ ਵਾ। ਮੇਲੇ 'ਚ ਉਹਨੂੰ ਕੋਈ ਗਾਇਬ ਕਰਕੇ ਲੈ ਗਿਆ, ਉਹਦਾ ਕਤਲ ਹੋਇਆ ਆ। ਕੋਈ ਕਾਰ 'ਚ ਉਹਨੂੰ ਗਾੜੀ ਲੈ ਗਿਆ, ਐਕਟਿਵਾ ਉਹਦੇ ਕੋਲ ਨਹੀਂ ਆ ਨਿਕਲੀ, ਯਾਰ ਦੋਸਤ ਦੀ ਐਕਟਿਵਾ ਲੈ ਕੇ ਗਿਆ। ਕਹਿੰਦਾ ਮੈਂ ਦਸ ਮਿੰਟਾਂ 'ਚ ਆਇਆ, ਸਾਢੇ ਸੱਤ ਵਜੇ ਦਾ ਆਇਆ, ਮੁੜ ਕੇ ਬੌੜਿਆ ਹੀ ਨਹੀਂ ਆ।
ਕਿੰਨੀ ਤਰੀਕ ਦਾ ਗਿਆ ਹੈ ਜੀ?
ਅਸੀਂ ਰਾਤ ਅੱਠ ਤਰੀਕ ਦਾ ਗਿਆ ਜੇ, ਮੈਂ ਅਸੀਂ ਰਾਤ ਦਿਨ ਲੱਭ ਲਿਆ, ਉਦਣ ਦਾ ਲੱਭਾ ਹੀ ਨਹੀਂ ਕਿਤੇ।
ਇਹ ਪੁਲਿਸ ਦੀ ਅਣਗਹਿਲੀ ਮੰਨਦੇ ਹੋ ਜਿਹੜੇ ਬੱਚੇ?
ਪੁਲਿਸ ਦੀ ਅਣਗਹਿਲੀ ਆ ਪੂਰੀ, ਪੁਲਿਸ ਨੇ ਮਾਸਾ ਵੀ ਕਾਰਵਾਈ ਨਹੀਂ ਕੀਤੀ, ਮਾਸਾ ਵੀ।
ਉਹ ਉਹਦੇ ਸੱਜਣ ਹੀ ਮੁੰਡੇ।
ਲੱਗਦਾ ਨਹੀਂ ਜੇ ਪੁਲਿਸ ਕਾਰਵਾਈ ਕਰਦੀ ਤੇ ਇਹੋ ਜਿਹੀ ਘਟਨਾ ਨਾ ਹੁੰਦੀ?
ਹਾਂ, ਪੁਲਿਸ ਕਾਰਵਾਈ ਕਰਦੀ ਤੇ ਮੇਰਾ ਬੱਚਾ ਅੱਜ ਮੇਰੇ ਘਰ ਹੋਣਾ ਸੀ। ਸ਼ਿਵਰਾਤਰੀ ਵਾਲੇ ਦਿਨ ਦੀ ਪੁਲਿਸ ਕੈਮਰੇ ਚੈੱਕ ਕਰਦੀ ਤੇ ਬੱਚਾ ਮੇਰੇ ਘਰ ਹੁੰਦਾ। ਅੱਜ ਆ ਦਿਨ ਤਾਂ ਨਾ ਵੇਖਣਾ ਪੈਂਦਾ ਜਵਾਨ ਮੁੰਡੇ ਦੀ ਮੌਤ।
ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਇਹ ਸਾਡੇ ਬੱਚੇ ਨੂੰ ਇਨਸਾਫ ਦਿਵਾਓ, ਜਿਹੜਾ ਵੀ ਉਹਨੇ ਕਿੰਨੇ ਵੀ ਕਿਸੇ ਨੇ ਮਾਰਿਆ ਉਸ ਬੰਦੇ ਨੂੰ ਕਾਬੂ ਕੀਤਾ ਜਾਵੇ।
ਮੁੰਡਾ ਆਪਣਾ ਵਿਆਹ ਹੋਇਆ ਸੀ, ਕੁਵਾਰਾ ਸੀ?
ਮੁੰਡਾ ਆਪਣਾ ਕੁਆਰਾ ਹੀ ਹੈ।
ਸਾਨੂੰ ਡੈੱਡ ਬੋਡੀ ਮਿਲੀ, ਉਹ ਮੈਂ ਬਹੱਤਰ ਘੰਟੇ ਲਈ ਸ਼ਨਾਖਤ ਲਈ ਲਵਾਈ ਉੱਥੇ।
ਅੱਛਾ ਜੀ, ਡੈੱਡ ਬੋਡੀ ਕਿੱਥੋਂ ਮਿਲੀ ਜੀ?
ਉਹ ਡੈੱਡ ਬੋਡੀ ਆਪਣੇ ਬਾਈਪਾਸ ਤੋਂ ਫੇਰ ਕੇ। ਹਾਂ, ਤੇ ਉਹ
ਅੱਛਾ, ਤੇ ਜ- ਜ- ਇਹ ਇਹ ਹੁਣ ਦੋਸ਼ੀ ਕਿੰਨੇ ਫੜੇ ਆ ਤੁਸੀਂ?
ਦੋਸ਼ੀ ਅਜੇ ਕੋਈ ਨਹੀਂ ਫੜਿਆ, ਦੋਸ਼ੀ ਨਹੀਂ ਅਜੇ ਕੋਈ ਵੀ ਫੜਿਆ।
ਨਹੀਂ, ਨਾਲੇ ਕਿਹਾ ਜਾਂਦਾ ਇੱਕ ਮੁੰਡਾ ਫੜਿਆ ਗਿਆ ਜੀ ਤੁਹਾਡੇ ਕੋਲ।
ਨਹੀਂ, ਦੋਸ਼ੀ ਨਹੀਂ ਕੋਈ ਫੜਿਆ, ਜੇ ਪੁੱਛਗਿੱਛ ਕਰ ਰਹੇ ਆ। ਇਹਨਾਂ ਆਣ ਕੇ ਦੱਸਿਆ, ਜਿਹਦੇ ਤੇ ਸ਼ੱਕ ਉਹਨੂੰ ਚੁੱਕ ਕੇ ਲਿਆਉਂਦੇ ਤੇ ਕਰਕੇ ਜਿਹੜੀ ਕਾਰਵਾਈ ਆਪਾਂ ਨਾ ਮੁੜੇ।
ਅੱਛਾ ਜੀ। ਅੱਛਾ, ਪ- ਪਤ- ਪਤਾ ਲੱਗਿਆ ਕਿ ਕੁਛ?
ਅਜੇ ਨਹੀਂ ਕੋਈ ਪਤਾ ਲੱਗਾ, ਜੇ ਆਪਾਂ ਐਸ ਐਚ ਸਾਹਿਬ ਆਉਂਦੇ ਆ, ਜਿਹੜੀ ਕਾਰਵਾਈ ਬਣਦੀ ਕਰਾਂਗੇ, ਅਜੇ ਨਹੀਂ ਸਾਨੂੰ ਕੋਈ ਪਤਾ।
ਨਹੀਂ, ਨਾਲੇ ਦੱਸਿਆ ਜਾ ਰਿਹਾ ਜੀ ਇੱਕ ਬ- ਬੰਦਾ ਅ, ਫੜਿਆ ਗਿਆ ਗਾ।
ਨਹੀਂ ਨਹੀਂ, ਅਜੇ ਕੋਈ ਨਹੀਂ ਫੜਿਆ, ਬੰਦਾ ਨਹੀਂ ਫੜਿਆ, ਮਤਲਬ ਅਜੇ ਪੁੱਛਗਿੱਛ, ਜਿਹਦਾ ਸ਼ੱਕ ਕਹਿੰਦੇ ਉਹਨਾਂ ਨੂੰ ਲਿਆ ਕੇ ਉਹਨਾਂ ਦੇ ਪੁੱਛਗਿੱਛ ਕਰਕੇ ਜੋ ਕਾਰਵਾਈ ਬਣਦੀ ਕਰਾਂਗੇ।